ਪਤੀ ਹੀ ਨਕਲੀ ਭਰਾ ਬਣ ਕੇ ਪਤਨੀ ਨਾਲ ਕਰਵਾਉਂਦਾ ਸੀ ਮਾੜਾ ਕੰਮ। ਇਹਨਾਂ ਔਰਤਾਂ ਦੇ ਕਾਰਨਾਮੇ ਸੁਣ ਉੱਡ ਜਾਣਗੇ ਤੁਹਾਡੇ ਵੀ ਹੋਸ਼। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬਠਿੰਡਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਅ, ਇੱਕ ਔਰਤ ਜਿਹੜੀ ਕਿ ਤਿੰਨ ਵਿਆਹ ਜਿਹੜੇ ਨੇ ਉਸਨੇ ਕਰਵਾ ਰੱਖੇ ਸਨ। ਤਾਂ ਦੱਸ ਦਈਏ ਕਿ ਇਹ ਅ, ਹਰ ਕਿਸੇ ਨੂੰ ਲੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਸਨ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਅ, ਇਸ ਦਾ ਪਤੀ ਜਿਹੜਾ ਆ ਨਕਲੀ ਜਿਹੜਾ ਭਰਾ ਬਣ ਕੇ ਤੇ ਇਸ ਦੇ ਨਾਲ ਰਹਿੰਦਾ ਸੀ। ਤਾਂ ਉਸ ਤੋਂ ਬਾਅਦ ਨਕਲੀ ਅ, ਜਿਹੜਾ ਪਰਿਵਾਰਕ ਮੈਂਬਰ ਬਣਾਏ ਹੋਏ ਸਨ, ਮਾਂ ਪਿਓ ਨਕਲੀ ਬਣਾਇਆ ਸੀ। ਤਾਂ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਅ, ਨਕਲੀ ਮਾਂ ਤੇ ਨਕਲੀ ਪਿਓ ਜਿਹੜਾ ਆ ਉਹ ਵੀ ਇਸਨੇ ਬਣਾਇਆ ਹੋਇਆ ਸੀ। ਤਾਂ ਇਹਦਾ ਜਿਹੜਾ ਖੁਲਾਸਾ ਉਦੋਂ ਹੋਇਆ ਜਦੋਂ ਤੀਸਰਾ ਵਿਆਹ ਅ, ਜਦੋਂ ਹੋਇਆ ਇਸ ਦਾ, ਤਾਂ ਅ, ਪਰਿਵਾਰਕ ਮੈਂਬਰਾਂ ਨੂੰ ਜਿਹੜਾ ਹੈ ਉਹ ਸ਼ੱਕ ਪਿਆ, ਤਾਂ ਉਸ ਦੇ ਵੱਲੇ ਜਿਹੜਾ ਆ ਪੁਲਿਸ ਨੂੰ ਸੂਚਿਤ ਕੀਤਾ ਗਿਆ। ਤਾਂ ਪੁਲਿਸ ਵੱਲੋਂ ਇਹਨਾਂ ਤਿੰਨਾਂ ਨੂੰ ਜਿਹੜਾ ਆ ਉਹ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਐਸਆਈ ਸਰਬਜੀਤ ਸਿੰਘ, ਚੌਂਕੀ ਇੰਚਾਰਜ ਪੱਖੋ ਕੈਂਚੀਆਂ ਜੀ। ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਮਾੜੇ ਅਨਸਰਾਂ ਨੂੰ ਜੋ ਵੀ ਹੈਗਾ ਫੜਨ ਸੰਬੰਧੀ ਹਦਾਇਤਾਂ ਹੋਈਆਂ। ਇਸੇ ਦੀ ਲੜੀ ਵਿੱਚ ਚੱਲਦਿਆਂ ਇੱਕ ਸਾਨੂੰ ਗੁਰਜੰਟ ਸਿੰਘ ਪੁੱਤਰ ਨਾਰ ਸਿੰਘ ਵਾਸੀ ਪਿੰਡ ਚੀਮਾ ਨੇ ਬਿਆਨ ਦਰਜ ਕਰਵਾਇਆ ਸੀਗਾ ਕਿ ਮੈਂ ਆਪਣੇ ਲੜਕੇ ਦਾ ਜਿਹੜੀ ਮੈਰਿਜ ਸੀਗੀ ਲੁਧਿਆਣਾ ਵਿਖੇ ਇੱਕ ਲੜਕੀ ਆ ਪ੍ਰਿਯੰਕਾ ਜੈਨ, ਉਹਦੇ ਨਾਲ ਤੈਅ ਕੀਤੀ ਸੀਗੀ, ਜਿਹਦੇ ਸਬੰਧ ਦੇ ਵਿੱਚ ਸਾਡਾ ਵੇਖ ਵਿਖਾਈਆ ਲੁਧਿਆਣਾ ਵਿਖੇ ਹੋਇਆ ਸੀਗਾ। ਤਾਂ ਉਸ ਤੋਂ ਬਾਅਦ ਵਿਆਹ ਕਰਕੇ ਇਹ ਘਰ ਲੈ ਕੇ ਆ ਗਏ ਸੀ, ਜਿਹਦੇ ਵਿੱਚ ਇਹਨਾਂ ਨੂੰ ਹਫ਼ਤੇ ਬਾਅਦ ਪਤਾ ਲੱਗਿਆ ਕਿ ਇਹ ਜਿਹੜੇ ਸਾਰੇ ਬੰਦੇ ਨੇ, ਮਾਂ, ਭੈਣ, ਭਰਾ ਜਿੰਨੇ ਵੀ ਹੈਗੇ, ਸਾਰੇ ਫਰਜ਼ੀ ਲੋਕ ਹੈਗੇ ਆ। ਤਾਂ ਹੌਲੀ ਹੌਲੀ ਉਹਨਾਂ ਪਤਾ ਕੀਤਾ ਤੇ ਜਦੋਂ ਪਤਾ ਲੱਗਾ ਵੀ ਇਹਨਾਂ ਨੇ ਇੱਕ ਹਿਮਾਚਲ ਤੇ ਹਰਿਆਣੇ ਦੇ ਵਿੱਚ ਵੀ ਵਿਆਹ ਕਰਵਾਇਆ ਹੋਇਆ, ਉੱਥੇ ਵੀ ਹਫ਼ਤਾ ਹਫ਼ਤਾ ਰਹਿ ਕੇ ਕੁੜੀ ਜਿਹੜੀ ਉੱਥੋਂ ਆ ਗਈ ਆ ਤੇ ਆ ਕੇ ਉਹਨਾਂ ਦੇ ਫੋਨ ਬੰਦ ਕਰ ਦਿੱਤੇ ਨੇ। ਇਹਦੇ ਸਬੰਧ ਦੇ ਵਿੱਚ ਹੀ ਹਫ਼ਤੇ ਬਾਅਦ ਜਿਹੜੀ ਅ, ਪ੍ਰਿਯੰਕਾ ਲੜਕੀ ਆ, ਉਹਦੇ ਘਰ ਵਾਲਾ ਭਰਾ ਬਣ ਕੇ ਜਿਹੜਾ ਲੈਣ ਆਇਆ ਹੋਇਆ ਸੀਗਾ, ਲੈ ਕੇ ਤੁਰ ਜਾਂਦਾ ਸੀਗਾ। ਇਸੇ ਸਬੰਧ ਵਿੱਚ ਅਸੀਂ ਪਰਚਾ ਦਰਜ ਕਰਕੇ ਤਾਂ ਆਪਣੀ ਜਿਹੜੀ ਤਫਤੀਸ਼ ਸੀ ਅੱਗੇ ਵਧਾਈ ਸੀਗੀ। ਜਦੋਂ ਕਿ ਸਾਨੂੰ ਪਤਾ ਲੱਗਾ, ਜਿਹਦੇ ਵਿੱਚ ਅਸੀਂ ਤਿੰਨ ਬੰਦੇ ਅਸੀਂ ਰਾਉਂਡ ਅਪ ਕਰੇ ਆ, ਜਿਹੜੀ ਇੱਕ ਲੜਕੀ ਆ ਉਹਦੇ ਘਰ ਵਾਲਾ ਰਾਧੇ ਜਿਹੜਾ ਭਰਾ ਬਣਦਾ ਸੀਗਾ, ਤੇ ਇੱਕ ਉਹਦੀ ਮਾਂ ਜਿਹੜੀ ਅ, ਰਿਸ਼ਤੇ ਨਿਭਾਉਂਦੀ ਸੀਗੀ, ਤੇ ਦੋ ਜਿਹੜੇ ਵਿਚੋਲੇ ਸੀਗੇ ਉਹ ਭੱਜੇ ਹੋਏ ਨੇ, ਅਜੇ ਰੇਡਾਂ ਕਰ ਰਹੇ ਆ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਤਾਂ ਬਾਕੀ ਇਹਨਾਂ ਦਾ ਹਰਿਆਣਾ ਤੇ ਅ, ਹਿਮਾਚਲ ਵਿਖੇ ਜਿੱਥੇ ਵਿਆਹ ਕੀਤੇ ਸੀ, ਉਹਨਾਂ ਨਾਲ ਵੀ ਅਸੀਂ ਜਲਦੀ ਟਾਈ ਅਪ ਕਰਾਂਗੇ ਕਿ ਉਹਨਾਂ ਨਾਲ ਇਹਨਾਂ ਨੇ ਸਾ- ਵਿਆਹ ਸੰਬੰਧੀ ਕੀ ਕੁਝ ਕੀਤਾ ਵੀ। ਜਿੱਥੇ ਵੀ ਜਾਂਦੇ ਸੀਗੇ ਵਿਚੋਲੇ ਸਾਰੇ ਰਲ ਮਿਲ ਕੇ ਦੋ ਲੱਖ ਰੁਪਏ ਲੈ ਲੈਂਦੇ ਸੀ। ਜਦੋਂ ਉਹ ਲੜਕੀ ਘਰ ਤੋਂ ਚੱਲ ਜਾਂਦੀ ਸੀ, ਫਿਰ ਇਹ ਅ, ਉਹਨਾਂ ਨੂੰ ਡਰਾ ਧਮਕਾ ਕੇ ਵੀ ਤੁਹਾਡੇ ਤੇ ਰੇਪ ਦਾ ਪਰਚਾ ਦਰਜ ਕਰਵਾਵਾਂਗੇ, ਤਾਂ ਫਿਰ ਇਹ ਗੱਲਬਾਤ ਕਰਦੇ ਸੀਗੇ। ਉੱਧਰਲਾ ਪਤਾ ਕਰਦੇ ਆ ਜੀ ਵੀ ਕੀ ਕੀ ਲੈ ਕੇ ਭੱਜੇ ਨੇ। ਵੈਸੇ ਇੱਧਰੋਂ ਫਿਲਹਾਲ ਇਹਨਾਂ ਨੇ ਮੌਕੇ ਤੇ ਪਤਾ ਲੱਗ ਗਿਆ ਸੀ ਇਹਨਾਂ ਨੂੰ, ਇੱਧਰੋਂ ਅਜੇ ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਨਹੀਂ। ਬਿਲਕੁਲ ਜੀ ਬਿਲਕੁਲ, ਲੱਗਦਾ ਜਦੋਂ ਅਸੀਂ ਅੱਗੇ ਹਰਿਆਣਾ ਹਿਮਾਚਲ ਟਾਈ ਅਪ ਕਰਾਂਗੇ, ਹੋ ਸਕਦਾ ਇਹਨਾਂ ਨੇ ਹੋਰ ਵੀ ਉਹਨਾਂ ਨਾਲ ਵੀ ਕਾਫੀ ਕੋਈ ਜੇਵਰਾ ਲੈ ਕੇ ਭੱਜੇ ਹੋਣ, ਤੇ ਜਿਵੇਂ ਵੀ ਹੋਊਗਾ ਤੇ ਤੁਹਾਡੇ ਨਾਲ ਸ਼ੇਅਰ ਕੀਤਾ। ਹਾਂਜੀ ਬਿਲਕੁਲ ਜੀ ਬਿਲਕੁਲ, ਰਮਨਜੋਤ ਦੇ ਨਾਮ ਦਾ ਇਹਨੇ ਆਧਾਰ ਕਾਰਡ ਬਣਾਇਆ ਸੀ, ਜਿਹੜਾ ਲਿਖਾ ਪੜ੍ਹੀ ਕਰਦੇ ਸੀ, ਐਫੀਡੇਵਿਟ ਕੋਰਟ ਦੇ ਵਿੱਚ ਬਣਾਉਂਦੇ ਸੀ ਦੋਨੇ ਤਰ੍ਹਾਂ ਤੋਂ। ਤਾਂ ਦੋਨੇ ਤਰ੍ਹਾਂ ਤੋਂ ਜਿਹੜੇ ਗਵਾਹ ਸੀਗੀ, ਲੜਕੀ ਵੱਲੋਂ ਦੋ ਗਵਾਹ ਤੇ ਦੋ ਲੜਕੇ ਵੱਲੋਂ ਪੈਂਦੇ ਸੀਗੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਅਰੈਸਟ ਪਾਈ ਜਾਊਗੀ। ਬਿਲਕੁਲ ਕੋਸ਼ਿਸ਼ ਕਰਾਂਗੇ ਉਹਨਾਂ ਨੇ ਜੇ ਆਧਾਰ ਕਾਰਡ ਜਾਲੀ ਹੋਇਆ ਤੇ ਜ਼ਰੂਰ ਨਾਮਜ਼ਦ ਕਰਾਂਗੇ। ਤੇ ਹੋ ਗਏ ਜੀ ਤੀ ਇਹ ਤੀਸਰਾ ਵਿਆਹ ਸੀਗਾ ਜੀ, ਚੌਥਾ ਪੰਦਰਾਂ ਤਰੀਕ ਨੂੰ ਫੇਰ ਤੋਰਨਾ ਸੀ।
ਤੇ ਰਿਮਾਂਡ ਵਗੈਰਾ ਸਰ?
ਰਿਮਾਂਡ ਲਿਆ ਹੋਇਆ ਜੀ, ਅੱਜ ਪੇਸ਼ ਅਦਾਲਤ ਕਰਾਂਗੇ, ਕੋਸ਼ਿਸ਼ ਕਰਾਂਗੇ ਇਹਨੂੰ ਦੁਬਾਰੇ ਰਿਮਾਂਡ ਲੈਣ ਦੀ। ਐਸਆਈ ਸਰਬਜੀਤ ਸਿੰਘ, ਚੌਂਕੀ ਇੰਚਾਰਜ ਪੱਖੋ ਕੈਂਚੀਆਂ ਜੀ। ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਮਾੜੇ ਅਨਸਰਾਂ ਨੂੰ ਜੋ ਵੀ ਹੈਗਾ ਫੜਨ ਸੰਬੰਧੀ ਹਦਾਇਤਾਂ ਹੋਈਆਂ। ਇਸੇ ਦੀ ਲੜੀ ਵਿੱਚ ਚੱਲਦਿਆਂ ਇੱਕ ਸਾਨੂੰ ਗੁਰਜੰਟ ਸਿੰਘ ਪੁੱਤਰ ਨਾਰ ਸਿੰਘ ਵਾਸੀ ਪਿੰਡ ਚੀਮਾ ਨੇ ਬਿਆਨ ਦਰਜ ਕਰਵਾਇਆ ਸੀਗਾ ਕਿ ਮੈਂ ਆਪਣੇ ਲੜਕੇ ਦਾ ਜਿਹੜੀ ਮੈਰਿਜ ਸੀਗੀ ਲੁਧਿਆਣਾ ਵਿਖੇ ਇੱਕ ਲੜਕੀ ਆ ਪ੍ਰਿਯੰਕਾ ਜੈਨ, ਉਹਦੇ ਨਾਲ ਤੈਅ ਕੀਤੀ ਸੀਗੀ, ਜਿਹਦੇ ਸਬੰਧ ਦੇ ਵਿੱਚ ਸਾਡਾ ਵੇਖ ਵਿਖਾਈਆ ਲੁਧਿਆਣਾ ਵਿਖੇ ਹੋਇਆ ਸੀਗਾ। ਤਾਂ ਉਸ ਤੋਂ ਬਾਅਦ ਵਿਆਹ ਕਰਕੇ ਇਹ ਘਰ ਲੈ ਕੇ ਆ ਗਏ ਸੀ, ਜਿਹਦੇ ਵਿੱਚ ਇਹਨਾਂ ਨੂੰ ਹਫ਼ਤੇ ਬਾਅਦ ਪਤਾ ਲੱਗਿਆ ਕਿ ਇਹ ਜਿਹੜੇ ਸਾਰੇ ਬੰਦੇ ਨੇ, ਮਾਂ, ਭੈਣ, ਭਰਾ ਜਿੰਨੇ ਵੀ ਹੈਗੇ, ਸਾਰੇ ਫਰਜ਼ੀ ਲੋਕ ਹੈਗੇ ਆ। ਤਾਂ ਹੌਲੀ ਹੌਲੀ ਉਹਨਾਂ ਪਤਾ ਕੀਤਾ ਤੇ ਜਦੋਂ ਪਤਾ ਲੱਗਾ ਵੀ ਇਹਨਾਂ ਨੇ ਇੱਕ ਹਿਮਾਚਲ ਤੇ ਹਰਿਆਣੇ ਦੇ ਵਿੱਚ ਵੀ ਵਿਆਹ ਕਰਵਾਇਆ ਹੋਇਆ, ਉੱਥੇ ਵੀ ਹਫ਼ਤਾ ਹਫ਼ਤਾ ਰਹਿ ਕੇ ਕੁੜੀ ਜਿਹੜੀ ਉੱਥੋਂ ਆ ਗਈ ਆ ਤੇ ਆ ਕੇ ਉਹਨਾਂ ਦੇ ਫੋਨ ਬੰਦ ਕਰ ਦਿੱਤੇ ਨੇ। ਇਹਦੇ ਸਬੰਧ ਦੇ ਵਿੱਚ ਹੀ ਹਫ਼ਤੇ ਬਾਅਦ ਜਿਹੜੀ ਪ੍ਰਿਯੰਕਾ ਲੜਕੀ ਆ, ਉਹਦੇ ਘਰ ਵਾਲਾ ਭਰਾ ਬਣ ਕੇ ਜਿਹੜਾ ਲੈਣ ਆਇਆ ਹੋਇਆ ਸੀਗਾ, ਲੈ ਕੇ ਤੁਰ ਜਾਂਦਾ ਸੀਗਾ। ਇਸੇ ਸਬੰਧ ਵਿੱਚ ਅਸੀਂ ਪਰਚਾ ਦਰਜ ਕਰਕੇ ਤਾਂ ਆਪਣੀ ਜਿਹੜੀ ਤਫਤੀਸ਼ ਸੀ ਅੱਗੇ ਵਧਾਈ ਸੀਗੀ। ਜਦੋਂ ਕਿ ਸਾਨੂੰ ਪਤਾ ਲੱਗਾ, ਜਿਹਦੇ ਵਿੱਚ ਅਸੀਂ ਤਿੰਨ ਬੰਦੇ ਅਸੀਂ ਰਾਉਂਡ ਅਪ ਕਰੇ ਆ, ਜਿਹੜੀ ਇੱਕ ਲੜਕੀ ਆ, ਉਹਦੇ ਘਰ ਵਾਲਾ ਰਾਧੇ ਜਿਹੜਾ ਭਰਾ ਬਣਦਾ ਸੀਗਾ, ਤੇ ਇੱਕ ਉਹਦੀ ਮਾਂ ਜਿਹੜੀ ਰਿਸ਼ਤੇ ਨਿਭਾਉਂਦੀ ਸੀਗੀ, ਤੇ ਦੋ ਜਿਹੜੇ ਵਿਚੋਲੇ ਸੀਗੇ ਉਹ ਭੱਜੇ ਹੋਏ ਨੇ, ਅਜੇ ਰੇਡਾਂ ਕਰ ਰਹੇ ਆ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਤਾਂ ਬਾਕੀ ਇਹਨਾਂ ਦਾ ਹਰਿਆਣਾ ਤੇ ਹਿਮਾਚਲ ਵਿਖੇ ਜਿੱਥੇ ਵਿਆਹ ਕੀਤੇ ਸੀ, ਉਹਨਾਂ ਨਾਲ ਵੀ ਅਸੀਂ ਜਲਦੀ ਟਾਈ ਅਪ ਕਰਾਂਗੇ ਕਿ ਉਹਨਾਂ ਨਾਲ ਇਹਨਾਂ ਨੇ ਵਿਆਹ ਸੰਬੰਧੀ ਕੀ ਕੁਝ ਕੀਤਾ ਵੀ। ਜਿੱਥੇ ਵੀ ਜਾਂਦੇ ਸੀਗੇ, ਵਿਚੋਲੇ ਸਾਰੇ ਰਲ ਮਿਲ ਕੇ ਦੋ ਲੱਖ ਰੁਪਏ ਲੈ ਲੈਂਦੇ ਸੀ। ਜਦੋਂ ਉਹ ਲੜਕੀ ਘਰ ਤੋਂ ਚੱਲ ਜਾਂਦੀ ਸੀ, ਫਿਰ ਇਹ ਉਹਨਾਂ ਨੂੰ ਡਰਾ ਧਮਕਾ ਕੇ ਵੀ ਤੁਹਾਡੇ ਤੇ ਰੇਪ ਦਾ ਪਰਚਾ ਦਰਜ ਕਰਵਾਵਾਂਗੇ, ਤਾਂ ਫਿਰ ਇਹ ਗੱਲਬਾਤ ਕਰਦੇ ਸੀਗੇ। ਉੱਧਰਲਾ ਪਤਾ ਕਰਦੇ ਆ ਜੀ ਵੀ ਕੀ ਕੀ ਲੈ ਕੇ ਭੱਜੇ ਨੇ। ਵੈਸੇ ਇੱਧਰੋਂ ਫਿਲਹਾਲ ਇਹਨਾਂ ਨੇ ਮੌਕੇ ਤੇ ਪਤਾ ਲੱਗ ਗਿਆ ਸੀ ਇਹਨਾਂ ਨੂੰ, ਇੱਧਰੋਂ ਅਜੇ ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਨਹੀਂ। ਬਿਲਕੁਲ ਜੀ ਬਿਲਕੁਲ, ਲੱਗਦਾ ਜਦੋਂ ਅਸੀਂ ਅੱਗੇ ਹਰਿਆਣਾ ਹਿਮਾਚਲ ਟਾਈ ਅਪ ਕਰਾਂਗੇ, ਹੋ ਸਕਦਾ ਇਹਨਾਂ ਨੇ ਹੋਰ ਵੀ ਉਹਨਾਂ ਨਾਲ ਵੀ ਕਾਫੀ ਕੋਈ ਜੇਵਰਾਤ ਲੈ ਕੇ ਭੱਜੇ ਹੋਣ, ਤੇ ਜਿਵੇਂ ਵੀ ਹੋਊਗਾ ਤੇ ਤੁਹਾਡੇ ਨਾਲ ਸ਼ੇਅਰ ਕੀਤਾ। ਹਾਂਜੀ ਬਿਲਕੁਲ ਜੀ ਬਿਲਕੁਲ, ਰਮਨਜੋਤ ਦੇ ਨਾਮ ਦਾ ਇਹਨੇ ਆਧਾਰ ਕਾਰਡ ਬਣਾਇਆ ਸੀ, ਜਿਹੜਾ ਲਿਖਾ ਪੜ੍ਹੀ ਕਰਦੇ ਸੀ, ਐਫੀਡੇਵਿਟ ਕੋਰਟ ਦੇ ਵਿੱਚ ਬਣਾਉਂਦੇ ਸੀ ਦੋਨੇ ਤਰ੍ਹਾਂ ਤੋਂ। ਤਾਂ ਦੋਨੇ ਤਰ੍ਹਾਂ ਤੋਂ ਜਿਹੜੇ ਗਵਾਹ ਸੀਗੀ, ਲੜਕੀ ਵੱਲੋਂ ਦੋ ਗਵਾਹ ਤੇ ਦੋ ਲੜਕੇ ਵੱਲੋਂ ਪੈਂਦੇ ਸੀਗੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਅਰੈਸਟ ਪਾਈ ਜਾਊਗੀ। ਬਿਲਕੁਲ ਕੋਸ਼ਿਸ਼ ਕਰਾਂਗੇ ਉਹਨਾਂ ਨੇ ਜੇ ਆਧਾਰ ਕਾਰਡ ਜਾਲੀ ਹੋਇਆ ਤੇ ਜ਼ਰੂਰ ਨਾਮਜ਼ਦ ਕਰਾਂਗੇ। ਤੇ ਹੋ ਗਏ ਜੀ ਤੀ ਇਹ ਤੀਸਰਾ ਵਿਆਹ ਸੀਗਾ ਜੀ, ਚੌਥਾ ਪੰਦਰਾਂ ਤਰੀਕ ਨੂੰ ਫੇਰ ਤੋਰਨਾ ਸੀ।
ਤੇ ਰਿਮਾਂਡ ਵਗੈਰਾ ਸਰ?
ਰਿਮਾਂਡ ਲਿਆ ਹੋਇਆ ਜੀ, ਅੱਜ ਪੇਸ਼ ਅਦਾਲਤ ਕਰਾਂਗੇ, ਕੋਸ਼ਿਸ਼ ਕਰਾਂਗੇ ਇਹਨੂੰ ਦੁਬਾਰੇ ਰਿਮਾਂਡ ਲੈਣ ਦੀ।